ਅੱਜ ਗੱਲ ਇਹ ਹੈ ਕਿ ਇਹ ਹਿੰਦੁਸਤਾਨ ਦੇ ਵਿੱਚ ਜਿਹੜੀ ਅਸੀਂ ਇੱਥੇ ਭਾਸ਼ਾ ਵਰਤਦੇ ਹਾਂ, ਇੱਥੇ ਕਹਿ ਰਹੇ ਨੇ ਕਿ ਬ੍ਰਾਹਮਣਵਾਦ ਹੈ।
ਹੂੰ ਹੂੰ
ਬ੍ਰਾਹਮਣਵਾਦ ਤੋਂ ਬਾਅਦ ਦੂਜਾ ਜੱਟਵਾਦ ਹੈ।
ਹੂੰ
ਜੱਟਵਾਦ ਤੋਂ ਬਾਅਦ ਤੀਜਾ ਆਇਆ ਸੀ ਚਮਾਰਵਾਦ।
ਹੂੰ
ਉਹ ਉਹਦੇ ਲਈ ਮਤਲਬ ਕਾਂਸ਼ੀ ਰਾਮ ਨੇ ਬਹੁਤ ਜ਼ਿਆਦਾ ਹੱਲਾ ਮਾਰਿਆ ਕਿ ਉਹਨੇ ਬੀਐਸਪੀ ਬਣਾਈ, ਉਹਦੇ 'ਚ ਵੀ ਚਮਾਰਵਾਦ ਭਾਰੂ ਹੋ ਗਿਆ ਸਿੱਖਾਂ ਤੇ।
ਹੂੰ ਹੂੰ ਹੂੰ
ਤੇ ਮਾਝੇ ਵਿੱਚ ਤੇ ਅ, ਆਪਣੇ ਦੁਆਬੇ ਵਿੱਚ ਤਾਂ ਭਾਰੂ ਹੀ ਹੋਇਆ।
ਹੂੰ।
ਆਪਾਂ ਦੇਖ ਹੀ ਲਿਆ ਹੁਸ਼ਿਆਰਪੁਰ, ਅ, ਜਲੰਧਰ 'ਚ ਤੇ ਨਵਾਂ ਸ਼ਹਿਰ 'ਚ, ਇਹ ਤਿੰਨ ਜ਼ਿਲ੍ਹਿਆਂ ਵਿੱਚ ਤਾਂ ਅੱਜ ਕੱਲ੍ਹ ਦੀ ਜੇ ਆਪਾਂ ਬਾਤ ਕਹਿ ਲਈਏ ਤੇ ਉਹ ਉਹ ਬਾਦ ਬਾਦ ਦਾ ਉੱਥੇ ਰੌਲਾ ਸਭ ਤੋਂ ਵੱਡਾ, ਕਿਉਂਕਿ ਆ ਧਰਮੀ ਨੇ ਉਹ।
ਹੂੰ ਹੂੰ ਹੂੰ। ਹੂੰ
ਉਹ ਰਵਿਦਾਸ ਭਗਤ ਦੀ ਗੱਲ ਕਰਦੇ ਆ, ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰਦੇ, ਗੁਰਬਾਣੀ ਦੀ ਗੱਲ ਨਹੀਂ ਕਰਦੇ, ਰਵਿਦਾਸ ਦੀ ਗੁਰਬਾਣੀ ਦੀ ਗੱਲ ਨਹੀਂ ਕਰਦੇ।
ਹੂੰ
ਜੇ ਉਹ ਭਗਤ ਰਵਿਦਾਸ ਦੀ ਬਾਣੀ ਦੀ ਗੱਲ ਕਰਨ ਤੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ, ਫਿਰ ਉਹ ਮੂਰਤੀਆਂ ਨਾ ਲਾਉਣ ਤੇ ਉਹ ਮੂਰਤੀ ਪੂਜਾ ਦੇ ਚੱਕਰ 'ਚ ਪੈ ਗਏ ਕਿ ਉਹ ਸਾਡਾ ਗੁਰੂ ਹੈ, ਹਾਲਾਂਕਿ ਉਹਨਾਂ ਦਾ ਕੋਈ ਗੁਰੂ ਨਹੀਂ ਹੈਗਾ।
ਹੂੰ ਹੂੰ ਹੂੰ। ਹੂੰ
ਰਵਿਦਾਸ ਤੋਂ ਪਹਿਲਾਂ ਵੀ ਰਮਦਾਸੀਏ ਹੈਗੇ ਸੀ, ਉਸ ਤੋਂ ਪਹਿਲਾਂ ਵੀ ਚਮਾਰ ਬਹੁਤ ਜ਼ਿਆਦਾ ਹੈਗੇ ਸੀ, ਪਰ ਉਹ ਇੱਕ ਇਹੋ ਜਿਹਾ ਭਗਤ ਹੋਇਆ ਜਿਹਨੇ ਆਪਣੀ ਬਾਣੀ 'ਚ ਭਗਤ ਕਬੀਰ ਨੇ ਵੀ ਜਲਾਹਾ ਸ਼ਬਦ ਕਹਿ ਕਹਿ ਕੇ ਗਿਆ।
ਹੂੰ